ਇਹ ਲਸਣ ਆਪਣਾ। ਕਿਹੜਾ ਲਸਣ ਸਾਰਾ ਤੋੜ। ਅਜੇ ਤਾਂ ਵਾਹਵਾ ਸਪਰੇਅ ਆਪਾਂ ਮਾਰਤੀ ਵੱਟ ਤੇ।
ਹਾਂ, ਇਹਦੇ ਮੇਰੇ ਹਿਸਾਬ ਨਾਲ ਨਾ ਗੁੱਲੀ ਡੰਡਾ ਆਪਾਂ ਕੱਢਿਆ ਹੀ ਨਹੀਂ ਕਦੇ ਆਹ ਕੈਰੇ ਚੋਂ।
ਹੂੰ।
ਇਹ ਚ ਗੰਦ ਹੀ ਸਾਲਾ ਬੜਾ ਹੋਇਆ।
ਮੋਟਾ ਮੋਟਾ ਖਿੱਚਦੇ। ਪਾਣੀ ਵੇਖ ਕਿੱਥੇ ਕੱਪੜਿਆ।
ਪਾਣੀ ਦਾ ਅਜੇ ਪਿੱਛੇ ਹੀ ਆ।
ਮੈਂ ਵੇਖਾਂ, ਵੇਖੀ ਮਿੱਤਰਾ। ਟਟਾ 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 ਆਈ ਇੱਥੇ। ਵੇਖ ਲਓ ਮਿੱਤਰੋ ਲਸਣ ਦੀ ਖੇਤੀ। ਹੂੰ। ਆਹ ਤਾਂ ਬਿਲਕੁਲ ਸਹੀ ਹੈ ਟਾਈਮ ਤੇ ਪੱਟਣ ਵਾਲਾ। ਆਹ ਤਾਂ ਕੋਈ ਚਾਰ ਦਿਨ ਲੇਟ ਹੀ ਏ। ਹੈਂ, ਕੋਈ ਚਾਰ ਦਿਨ ਲੇਟ ਹੀ ਲੱਗਦਾ ਪਿਆ। ਕਿਹੜਾ ਭਾਊ ਜਾ ਰਿਹਾ? ਕਿਉਂ ਜਾਂਦਾ ਨਾ ਖਿੱਚੀ।
ਬਾਕੀ ਸਮਾਂ ਹਰ ਕੰਮ ਦਾ, ਜਦੋਂ ਪ੍ਰਮਾਤਮਾ ਨੇ ਹੁਕਮ ਕਰਨਾ ਉਦੋਂ ਹੀ ਕੰਮ ਹੋਣਾ। ਉਹਦੇ ਸਮੇਂ ਤੋਂ ਦਿੱਤੇ ਤੋਂ ਬਿਨਾਂ ਕੋਈ ਕੰਮ ਨਹੀਂ ਪਹਿਲਾਂ ਆਉਂਦਾ, ਜ਼ੋਰ ਲਾ ਲਓ ਭਾਵੇਂ। ਇਹ ਸਾਡੀ ਅੱਜ ਪਹਿਲੀ ਵੀਡੀਓ ਪਾਉਣ ਲੱਗੇ ਆ। ਪਿਆਰੇ ਸੱਜਣੋ, ਰਿਸਪੌਂਸ ਦਿਓ। ਬਾਕੀ ਕੋਈ ਸਮਝ ਹੈ ਨਹੀਂ ਪਾਉਣ ਦੀ ਵੀਡੀਓ, ਇੰਨੀ ਨੌਲੇਜ ਹੈ ਨਹੀਂ, ਕੋਈ ਗਲਤ ਫਲਤ ਬੋਲ ਜਾਈਏ ਤੇ ਗੁਸਤਾਖੀ ਮਾਫੀ ਚਾਹਾਂਗੇ। ਨਵੇਂ ਨਵੇਂ ਅਜੇ ਉਤਰੇ ਅਸੀਂ YouTube ਦੀ ਫੈਮਿਲੀ 'ਚ, ਤੇ ਕਿਰਪਾ ਕਰੋ ਸਾਡੇ ਤੇ ਮਿਹਰ ਕਰੋ, ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ। ਬਹੁਤ ਬਹੁਤ ਧੰਨਵਾਦ। ਬਾਕੀ ਕੋਸ਼ਿਸ਼ ਕਰਾਂਗੇ ਵੀ ਰੋਜ਼ਾਨਾ ਕੋਈ ਵੀਡੀਓ ਤੁਹਾਨੂੰ ਪਾ ਕੇ ਤੁਹਾਡਾ ਮਨੋਰੰਜਨ ਕਰਾਈਏ। ਬਾਕੀ ਸਮਝ ਘੱਟ ਇਹਨਾਂ ਚੀਜ਼ਾਂ ਦੀ, ਪਲੀਜ਼ ਫੋਲੋ। ਆਹ ਕਿਆਰਾ ਹਰਾ ਇੱਥੋਂ ਕੋ, ਆਹ ਕਿਆਰਾ ਹਰਾ ਇੱਥੋਂ, ਉਹ ਕਿਆਰਾ ਬਾਹਲਾ ਸੀ ਡਾਊਨ
ਪਰਲੇ ਪਾਸੋਂ ਵੀ ਆਉਂਦਾ ਹੀ ਆ ਮੈਂ ਕਿਹਾ ਇੱਧਰੋਂ ਪਾਣੀ।
ਹੈਂ।
ਪਰਲੇ ਪਾਸੋਂ
ਅੱਛਾ
ਮੈਂ ਕਿਹਾ ਪਰਲੇ ਕਿਆਰੇ ਚੋਂ ਵੀ ਪਾਣੀ ਇੱਧਰ ਆਉਂਦਾ ਇਸ ਕਿਆਰੇ 'ਚ ਹੀ।
ਅੱਛਾ,
ਆਹੋ ਆਹੋ, ਫੁੱਲ ਉਹ ਵੀ ਭਰਿਆ ਵਾ,
ਠੀਕ ਆ,
ਇੱਧਰ ਆਉਂਦਾ ਵਾ ਵੇ ਤੂੰ ਤੋਂ ਪਹਿਲਾਂ ਦੀ ਕੀਤੀ।
ਓਕੇ ਓਕੇ, ਚਲੋ। ਪਾਣੀ ਕਿੱਥੇ ਰਹਿ ਗਿਆ? Try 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 try. ਆਹ ਵੇਖੋ ਬਾਥੂ ਕਿੱਡਾ ਖੜਾ, ਮੇਰੀ ਭਲੀ ਹੋ ਜਾ।
ਕਿੰਨੀ ਕਿੰਨੀ ਦੂਰ ਲੱਗਾ ਕਿਤੇ ਕਿਤੇ ਲਸਣ। ਇਹਨੂੰ ਪਾਣੀ ਲੱਗਾ ਏ, ਪਾਣੀ ਟੁੱਟਾ ਤਾਂ ਨਹੀਂ ਕਿਤੇ ਪਿੱਛੇ?
ਨਹੀਂ ਨਹੀਂ ਨਹੀਂ, ਕਿਤੇ ਨਹੀਂ, ਗੇੜਾ ਮਾਰਿਆ ਵਾ ਅੱਗੇ।
ਵੇਖਾਂ ਮਾੜਾ ਜਿਹਾ।
ਨਹੀਂ ਨਹੀਂ, ਇਹ ਪਾਣੀ ਕਿਆਰਾ ਵੱਡਾ ਤਾਂ ਕਰਕੇ ਆ ਹੌਲੀ ਹੌਲੀ ਆਉਂਦਾ।
ਹੂੰ, ਪਾਣੀ ਵਾਹਵਾ ਪੀਂਦਾ।
ਇਹ ਆ, ਹੋਰ ਨਹੀਂ ਗੱਲ।
ਚੰਗੇ ਹੀ ਰਹਿ ਗਏ ਮੇਰੇ ਹਿਸਾਬ ਜਿਹੜਾ ਪਾਣੀ ਲਾਤਾ ਏ। ਮੈਂ ਨਾ ਵਧੀਆ ਕੀਤਾ ਜਿਹੜਾ ਪਾਣੀ ਲਾ ਲਿਆ ਆਪਾਂ। ਆਪਾਂ ਲੇਬਰ ਲਿਆਉਣੀ ਤੇ ਲੇਬਰ ਨੇ ਮੂੰਹ ਨਹੀਂ ਸੀ ਕਰਨਾ। ਹੁਣ ਭਾਈ ਕਰੜਾ
ਸਹੀ ਗੱਲ ਤੇਰੀ।
ਹਨਾ, ਆਪਣੇ ਨਾਲ ਉਹੀ ਹੋਣੀ ਸੀ।
ਉਹ ਤਾਂ ਗੱਲ ਆ, ਫਿਰ ਵੀ ਮਹਾਰਾਜ ਸਾਰਾ ਕੁਝ ਦੱਸੀ ਜਾਂਦਾ।
ਬਸ ਬਸ
ਪਾਣੀ ਲਾਓ ਪਹਿਲਾਂ,
ਵੀ ਆਹ ਕੰਮ ਕਰੋ ਤੁਸੀਂ, ਲੇਬਰ ਮਗਰ ਭੱਜੇ ਫਿਰਦੇ ਜੇ।
ਤੁਹਾਨੂੰ ਮਿਲ ਜਾਣੀ ਆ।
ਹਾਂ ਸਹੀ ਗੱਲ, ਸਹੀ ਗੱਲ ਐਵੇਂ ਹੀ।
ਪਾਣੀ ਲਾਓ ਇਹਨੂੰ। ਗੱਲ ਪੱਕੀ ਆ।
ਚਲੋ ਜੋ ਤੈਨੂੰ ਭਾਵੇ ਨਾਨਕਾ ਸਾਈਂ, ਗੱਲ ਚੰਗੀ ਜਿੱਥੇ ਤੂੰ ਰੱਖ ਲੈ ਦਾਤਿਆ, ਤੇਰੀ ਮਿਹਰ ਚਾਹੀਦੀ ਬਸ। ਅਸੀਂ ਕਰਮ ਕਰੀ ਜਾਣਾ, ਫਲ ਕਰਮਾਂ ਵਾਲੇ ਰੱਬਾ ਤੂੰ ਲਾਉਣਾ। ਆਪਣਾ ਕੰਮ ਹੈ ਮਿਹਨਤ ਕਰਨੀ, ਮਿਹਨਤ ਤੋਂ ਪਿੱਛੇ ਨਾ ਹਟੋ, ਮਿਹਨਤ ਕਰਦੇ ਰਹੋ ਤੇ ਰੱਬ ਸਦਾ ਉਹਨੂੰ ਫਲ ਲਾਉਂਦਾ ਹੀ ਰਹਿੰਦਾ। ਚੜ੍ਹਦੀ ਕਲਾ 'ਚ ਕਰਦਾ ਪਰਮਾਤਮਾ, ਕਦੇ ਉਹ ਕਿਸੇ ਨੂੰ ਨਾਰਾਜ਼ ਨਹੀਂ ਕਰਦਾ। ਕੋਈ ਕਰਕੇ ਤਾਂ ਵੇਖੇ ਵਿਸ਼ਵਾਸ ਦਾਤੇ ਤੇ। ਐ ਸੱਚੇ ਪਾਤਸ਼ਾਹ ਮਿਹਰ ਕਰੀਂ ਦਾਤਿਆ, ਅਸੀਂ ਤਾਂ ਨਾਦਾਨ ਬੱਚੇ ਹਾਂ।
ਆ ਦੇਵਾਂ ਤਾਂ ਫੇਰ ਗੇੜਾ।
ਨਹੀਂ ਹੁਣ ਇੱਕ ਪਾਣੀ ਬਦਲ ਕੇ ਜਾਈਂ, ਪਾਣੀ ਨੇੜੇ ਆ ਗਿਆ।
ਚੰਗਾ ਚੰਗਾ, ਆਹੋ ਨਾ ਵੇ ਪਰਲੀ ਸਾਈਡ ਤੋਂ ਵੀ ਆਉਂਦਾ ਇੱਧਰ।
ਹੈਂ,
ਆਹੋ, ਤੇਰੇ ਮਗਰਲੀ ਸਾਈਡ ਵੀ ਉਹ ਉਧਰੋਂ ਤੋਕ ਹੋਈ ਆ ਨਾਲ ਦੇ ਕੇਰੇ ਚੋਂ,
ਮੈਂ ਵੇਖਦਾ ਇੱਕ ਮਿੰਟ।
ਉਧਰੋਂ ਵੀ ਥੋੜਾ ਥੋੜਾ ਤੁਰਿਆ ਆਉਂਦਾ ਵਾ।
ਪਾਣੀ ਸੜਿਆ ਪਿਆ ਥਾਂ ਪੈ ਹੈਂ, ਚਿਲੀ ਪਾਣੀ ਚੜਿਆ ਨੀ। ਹੂੰ, ਗੰਢੇ ਦਾ ਜ਼ੋਰ ਲੱਗਾ ਪਿਆ। ਚਾੜੀ ਤੇਰੀ ਭੈਣ ਫੱਟ ਲੱਗੀ ਸਾਲੀ ਪੈਰ 'ਚ। ਇਹ ਪੂਰਾ ਵੱਧ ਵੀ ਇੱਧਰ ਪੈ ਜਾਏਗਾ ਤਾਂ ਵੀ ਕੋਈ ਨਹੀਂ,
ਆਹੋ
ਕਿਉਂ ਪੱਟਣ ਲੱਗਿਆ ਫਿਰ ਪੱਟਦਿਆਂ ਪੱਟਦਿਆਂ ਖੁਸ਼ਕ ਵੀ ਹੋ ਜਾਂਦਾ ਥਾਂ,
ਆਹੋ,
ਕਿਉਂਕਿ ਹੁਣ ਇਹ ਤੋਂ ਬਾਅਦ ਪਾਣੀ ਨਾ ਇਹਨੂੰ ਲੱਗੇ।
ਹੂੰ,
ਜੇ ਇਸ ਤੋਂ ਬਾਅਦ ਪਾਣੀ ਲੱਗਦਾ ਤਾਂ ਮੁੜ ਕੇ ਨੁਕਸਾਨ ਆ,
ਸਹੀ ਗੱਲ।
ਖਿੱਲਰ ਲੱਗ ਪਏਗਾ। ਉਹਦੀ ਲੇਬਰ ਵੀ ਆਪਾਂ ਲਾ ਹੀ ਲਈਏ, ਘੱਟ ਨਾ ਕਰੀਏ।
ਹੋਰ ਹੋਰ, ਨਾ ਨਾ, ਸਗੋਂ ਜਿਹੜੀ ਲੱਗਦੀ ਮੈਂ ਤਾਂ ਆਪ ਕਹਿੰਦਾ ਟੀਚੇ ਵਧੀਆ ਨਾਲੇ।
ਹਾਂ, ਇੱਕ ਪੱਖਾ ਇਹਨਾਂ ਦਾ ਪਟਾ ਲੈਂਦੇ, ਇੱਕ ਪੱਖਾ ਉਹਨਾਂ ਦਾ ਪਟਾ ਲੈਂਦੇ ਹਾਂ।
ਆਹੋ, ਉਹੀ ਤਾਂ ਗੱਲ ਵਾ।
ਚੱਲ ਰਲੇ ਸੰਬੰਧੀ ਪੱਟਿਆ ਜਾਏਗਾ।
ਪੱਟਿਆ ਜਾਊਗਾ, ਸਹੀ ਗੱਲ ਆ।
ਆਹ ਤਾਂ ਯਾਰ ਕਰੜਾ ਹੀ ਬੜਾ ਥਾਂ ਹੋਇਆ ਪਿਆ
ਹਾਂ, ਉਹ ਹੋ
ਹੈਂ। ਪਰਾਲੀ ਨਹੀਂ ਨਾ ਹੈਗੀ ਘੱਟ ਇੱਥੇ, ਪਰਾਲੀ ਘੱਟ ਆ। ਲੈ ਆਹ ਕਿਹੜਾ ਸ਼ਨੀ ਰਾਮ। ਲੈ ਅੱਜ ਪਹਿਲੀ ਵੀਡੀਓ ਬਣਾ ਕੇ ਚਾੜਨ ਲੱਗੇ ਨੈੱਟ ਤੇ ਆਪਣੇ। ਅੱਜ ਪਹਿਲੀ ਵੀਡੀਓ ਬਣਾ ਕੇ ਚੜਾਉਣ ਲੱਗੇ ਆਪਾਂ। ਕਹਿ ਦੇ ਚੈਨ ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ। ਕੀ ਕਰੋ? ਨਹੀਂ ਕਹਿ ਕਹਿ ਕੀ ਕਹੇਗਾ? ਹੈਂ?
ਕਿਵੇਂ ਕਹਿੰਦਾ?
ਕਹਿ ਚੈਨਲ ਨੂੰ ਸਬਸਕ੍ਰਾਈਬ ਕਰੋ।
ਸੱਤ ਕਰਾਮ। ਆਹੋ, ਮੈਂ ਤੂੰ ਹੀ ਕਹੀ ਜਾਂਦਾ, ਮੈਂ ਤਾਂ ਆਪ ਹੀ ਸਮਝ ਲੱਗਦੀ।
ਕੋਈ ਨਹੀਂ, ਕੋਈ ਨਹੀਂ। ਲੈ ਵੀ ਦਸ ਮਿੰਟ ਦੀ ਹੋ ਗਈ।